ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ, ਪਿਛਲੇ ਦਿਨਾਂ ਦੇ ਵਿੱਚ ਸਾਡੀ ਮਾਤਾ ਸਤਿਕਾਰਯੋਗ ਮਾਤਾ ਭੋਲੀ ਕੌਰ ਜੀ ਆਪਣੇ ਸਮੂਹ ਪਰਿਵਾਰ ਨੂੰ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ ਸੰਦੀਵੀ ਵਿਛੋੜਾ ਦੇ ਚੁੱਕੇ ਹਨ। ਅੱਜ ਉਹਨਾਂ ਦੇ ਨਮਿਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜੋ ਕਿ ਮਲਕਾਣਾ ਖੁਰਦ ਗੁਰੂ ਘਰ ਵਿਖੇ ਕਰਵਾਏ ਗਏ ਨੇ ਸਮੂਹ ਪਰਿਵਾਰ ਵੱਲੋਂ। ਭਾਈ ਹਰਪ੍ਰੀਤ ਸਿੰਘ ਜੀ ਵੱਡੇ ਬੇਟੇ ਨੇ, ਛੋਟੇ ਬੇਟੇ ਭਾਈ ਹਰਜੀਤ ਸਿੰਘ ਜੀ ਅਤੇ ਦੋ ਮਾਤਾ ਜੀ ਦੀਆਂ ਬੇਟੀਆਂ ਹਨ, ਦੋ ਨੂੰਹਾਂ ਹਨ। ਬੜੇ ਪਿਆਰ ਵਾਲੇ ਪਰਿਵਾਰ ਹੈ ਜੀ। ਅਤੇ ਮਾਤਾ ਜੀ ਦਾ ਜੋ ਸੁਭਾਅ ਹੈ, ਸਾਧੂ ਸੁਭਾਅ ਸੀ ਮਾਤਾ ਜੀ ਦੀ, ਬੜੇ ਪਿਆਰ ਵਾਲੀ ਰੂਹ ਸੀ। ਅੰਮ੍ਰਿਤ ਵੇਲੇ ਉੱਠਣਾ, ਗੁਰੂ ਵਾਲੇ ਸਨ, ਬੜਾ ਨਾਮ ਸਿਮਰਨ ਜਪਣਾ, ਜਿੱਥੇ ਵੀ ਮਾਤਾ ਜੀ ਨੂੰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਨੀਆਂ, ਬੜੀ ਰੰਗੀ ਹੋਈ ਰੂਹ ਸੀ। ਆਪ ਸਮੂਹ ਸੰਗਤਾਂ ਨੇ ਗੁਰਮੁਖ ਪਿਆਰਿਓ ਅਰਦਾਸ ਕਰਨੀ ਸਤਿਗੁਰਾਂ ਦੇ ਚਰਨਾਂ ਵਿੱਚ, ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਸਤਿਗੁਰੂ ਜੀ ਨਿਵਾਸ ਬਖਸ਼ਣ, ਟੇਢੀਆਂ ਮੇਢੀਆਂ ਜੂਨਾਂ ਤੋਂ ਸਤਿਗੁਰੂ ਜੀ ਬਚਾ ਕੇ ਰੱਖਣ। ਬੜੀ ਹੀ ਪਿਆਰ ਵਾਲੀ ਰੂਹ ਸੀ। ਆਪਣੇ ਸਮੂਹ ਪਰਿਵਾਰ ਨੂੰ ਸੰਦੀਵੀ ਵਿਛੋੜੇ ਦੇ ਚੁੱਕੇ ਹਨ। ਅਤੇ ਗੁਰਮੁਖ ਪਿਆਰਿਓ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਰੱਬ ਵਰਗੀਆਂ ਮਾਵਾਂ ਨੇ ਜਿਹੜੀਆਂ ਬੜਾ ਦੁੱਖ ਸਹਿ ਕੇ ਆਪਣੇ ਬੱਚੇ ਪਾਲਦੀਆਂ ਨੇ। ਮਾਤਾ ਜੀ ਨੇ ਬੜਾ ਆਪਣੀ ਜ਼ਿੰਦਗੀ ਦਾ ਸੰਘਰਸ਼ ਲੜਿਆ ਸੀਗਾ, ਆਪਣੇ ਜੋ ਬੱਚੇ ਬੜੇ ਕਾਮਯਾਬ ਕੀਤੇ। ਬੜੀ ਹੀ ਪਿਆਰ ਵਾਲੀ ਰੂਹ ਸੀ, ਕਿਉਂਕਿ ਇਹ ਰੱਬ ਵਰਗੀ ਮਾਂ ਸੀ। ਪਤੀ ਚੜ੍ਹਾਈ ਕਰ ਗਿਆ ਪਹਿਲਾਂ, ਫਿਰ ਮਾਤਾ ਜੀ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਗਈ ਸੀਗੀ। ਦੋ ਧੀਆਂ, ਦੋ ਬੱਚੇ, ਚਾਰ ਜੀ ਸੀਗੇ, ਪੰਜਵੀਂ ਆਪ ਮਾਤਾ। ਬੜਾ ਲੰਮਾ ਸੰਘਰਸ਼ ਜ਼ਿੰਦਗੀ ਦਾ ਮਾਤਾ ਜੀ ਨੇ ਤੈਅ ਕੀਤਾ। ਅਤੇ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਆਪਣੇ ਮਾਪਿਆਂ ਦਾ ਜ਼ਰੂਰ ਸਤਿਕਾਰ ਕਰੀਏ, ਉਹਨਾਂ ਦੀ ਗੱਲਬਾਤ ਸੁਣਿਆ ਕਰੀਏ, ਕਿਉਂਕਿ ਮਾਪੇ ਇੱਕ ਵਾਰ ਚਲੇ ਜਾਣ, ਵਾਪਸ ਨਹੀਂ ਮਿਲਦੇ। ਗੁਰਮੁਖ ਆਪਾਂ ਵੀ ਵੱਧ ਤੋਂ ਵੱਧ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ, ਉਹਨਾਂ ਨਾਲ ਪਿਆਰ ਕਰੀਏ। ਇਹ ਜੋ ਹੱਟੀਆਂ ਉੱਤੋਂ ਮੁੱਲ ਨਹੀਂ ਮਿਲਦੇ ਮਾਪੇ ਗੁਰਮੁਖ ਪਿਆਰਿਓ। ਇਸ ਕਰਕੇ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਮਾਤਾ ਪਿਤਾ ਦਾ ਸਤਿਕਾਰ ਕਰੀਏ। ਇੱਕ ਵਾਰੀ ਜੇ ਚਲੇ ਜਾਣ, ਫਿਰ ਵਾਪਸ ਨਹੀਂ ਆਉਂਦੇ। ਇੱਕ ਬੜੀ ਸੋਹਣੀ ਗੱਲ ਲਿਖੀ ਹੈ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ। ਮਾਵਾਂ ਬਿਨਾਂ ਕੋਈ ਛਾਵਾਂ ਨਹੀਂ ਕਰਦਾ। ਗੁਰਮੁਖ ਪਿਆਰਿਓ, ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਨੇ ਬੜੇ ਆਪਣੇ ਕੀਮਤੀ ਸਮੇਂ ਵਿੱਚੋਂ ਕੀਮਤੀ ਸਮਾਂ ਕੱਢ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ ਉਸ ਮਾਤਾ ਦੇ ਨਿਮਿਤ।
ਬੜੇ ਸ਼ਰਧਾ ਭਾਵਨਾ ਦੇ ਨਾਲ ਆਪ ਸਮੂਹ ਸੰਗਤਾਂ ਨੇ ਭਾਈ ਗੁਰਬਾਣੀ ਹਰ ਜਸ ਸੁਣੀ, ਆਪਣਾ ਜੀਵਨ ਸਫਲ ਬਣਾਇਆ। ਇਹ ਮਾਤਾ ਜੀ ਦਾ ਪਿਆਰ ਹੈ। ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਗੁਰਮੁਖ ਪਿਆਰਿਆਂ ਨੇ ਲੰਮੇ ਸਮੇਂ ਤੋਂ ਹਾਜ਼ਰੀਆਂ ਭਰੀਆਂ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਮਹਾਰਾਜ ਜੀ ਨੇ ਇਹੀ ਬੇਨਤੀ ਕਰਦੇ ਹਾਂ, ਸਤਿਗੁਰੂ ਜੀ ਜੋ ਸਾਡੇ ਤੋਂ ਵਿਛੜੀ ਹੋਈ ਰੂਹ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ। ਆਪ ਸਮੂਹ ਸੰਗਤਾਂ ਨੇ ਇਹ ਅਰਦਾਸ ਬੇਨਤੀ ਕਰਨੀ ਹੈ ਜੀ। ਗੁਰਮੁਖ ਪਰਿਵਾਰਾਂ ਨੇ ਭਾਈ ਗੁਰੂ ਕੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਤਿਆਰ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ ਜੀ। ਐਸੇ ਤਰ੍ਹਾਂ ਹੀ ਸਾਰੇ ਪਰਿਵਾਰ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਬਲ ਉਦਮ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।